ਸਾਂਝਾ ਪ੍ਰੋਗਰਾਮ ਕਰ ਲਾਂਗੇ, ਬੋਲ। ਦੱਸ।
ਇਹਨੂੰ ਪੁੱਛ।
ਬੋਲ ਬਈ।
ਦੱਸ ਵੀ।
ਤੁਸੀਂ ਦੱਸੋ ਵੀ ਸਾਂਝਾ।
ਚੱਲ ਯਾਰ, ਅੱਜ ਇਹਨੂੰ ਦਰਸ਼ਨ ਨੂੰ ਪਿਆ ਦਾਂਗੇ, ਕੱਲ ਨੂੰ ਤੁਸੀਂ ਪਿਆ ਦਿਓ, ਲੈ।
ਐਂ ਕਿਵੇਂ? ਲੈ, ਦਰਸ਼ਨ ਨੂੰ ਪਿਆ ਦੇ।
ਅੱਜ ਯਾਰ ਤੁਹਾਡਾ ਇੱਕ ਬੰਦਾ ਲੱਗਿਆ।
ਹਾਂ, ਇੱਕ ਲੱਗਿਆ।
ਇੱਕ ਨੂੰ ਅਸੀਂ ਪਿਆ ਦਿੰਨੇ ਆ। ਕੱਲ ਨੂੰ ਜੇ ਸਾਡੇ ਦੋ ਲੱਗੇ, ਤੁਸੀਂ ਦੋ ਨੂੰ ਪਿਆ ਦਿਓ।
ਐਂ ਕਿਵੇਂ ਦੋ ਨੂੰ ਪਿਆ ਦੇ? ਲੈ, ਮੈਂ ਵੀ ਲੱਗਿਆ ਸੀ।
ਤੂੰ ਤਾਂ ਐਂ ਤਾਂ ਕਿਹੜਾ
ਐ ਨੀ ਯਾਰ। ਐ ਟਰੈਕਟਰ ਦੀ ਰੇਸ ਜੀ ਵਧਾ ਘਟਾ ਤਾਂ ਮੈਂ ਜਾਇਆ ਕਰੂੰ ਪੰਜ ਚਾਰ ਵਾਰੀ ਦਿਨ ਚ।
ਦੇਤੀ ਸ਼ਾਬਾਸ਼।
ਸ਼ਾਬਾਸ਼ ਏ ਕੋ, ਤੂੰ ਤਾਂ ਕੱਲੀ ਰੇਸ ਕਰੀ ਐ।
ਰੇਸ ਕਰੀ ਆ। ਭਾਵੇਂ ਅਮਰੀਕੇ ਅਮਰੀਕੇ ਕੋ ਪਾਈਪਾਂ ਕੌਣ ਚੱਕ ਕੇ ਲਿਆਇਆ ਓਏ?
ਤੇ ਢੋਡਰੀਆਂ ਦਾ ਸਾਡੇ।
ਤੋਂ ਚੁਕਾ ਕੇ ਲਿਆਂਦੀਆਂ।
ਪਿੱਠ ਕਟਵਾਏਗਾ ਆਪਦੀ।
ਪਿੱਠ ਕੋ ਅੱਜ ਨਹੀਂ ਆਏ ਨਹੀਂ ਅਸੀਂ ਮਾਨ।
ਐ ਨਹੀਂ ਜਾਂ ਤਾਂ ਦੇਖ।
ਹੁਣ ਗੱਲ ਖੋਲ ਲਓ ਭਰਾਵਾ।
ਗੱਲ ਖੋਲ ਲਓ, ਹਾਂ।
ਮੱਖਣ ਅੱਜ ਪੀ ਨਾ ਯਾਰ। ਅੱਜ ਪੀ ਨਾ।
ਦੱਸਣ ਨੂੰ ਤਾਂ ਮੈਂ ਦੱਸਣ
ਅੱਜ ਪੀ ਨਾ। ਆ ਪੀਂਦੇ ਨਹੀਂ ਕਹਿੰਦੇ। ਇਹਨੂੰ ਜਵਾਬ ਦੇ ਦੇ ਯਾਰ, ਕੱਲ ਨੂੰ ਪੀਵਾਂਗੇ ਆਪਾਂ ਤਾਂ। ਹੈਂ? ਕੁਛ ਨਹੀਂ।
ਪੀਣੀ ਤਾਂ ਪਊਗੀ, ਐਂ ਤਾਂ ਫਿਰ ਸਪਰੇਅ ਉਹ ਲੜੂਗੀ ਹੱਥ ਨੇ।
ਯਾਰ, ਕੱਲ ਨੂੰ ਉਡਾਵਾਂਗੇ ਨਾ ਦੋਨਾਂ ਨੂੰ।
ਕੱਲ ਨੂੰ ਫਿਰ ਦੋਨਾਂ ਉਡਾ
ਹੋਰ।
ਅਸੀਂ ਦੇਖ।
ਫਿਰ।
ਹੈਂ?
ਪਿਉਣੀ ਪਊ।
ਕਿੱਦੇ?
ਕੱਲ ਨੂੰ।
ਕੱਲ ਨੂੰ ਸੋਨੂੰ ਵੀ ਪਿਉਣੀ ਪਊ।
ਕਿਵੇਂ, ਕਾਹਦੀ ਅਸੀਂ?
ਯਾਰ ਸੋਨੂੰ।
ਅੱਜ ਸੋਨੂੰ ਦਿੰਨੇ ਪਾਰਟੀ, ਸਾਡੇ ਕੱਲ ਨੂੰ ਨਿਬੜ ਜੂਗਾ, ਫਿਰ ਉਸ ਤੋਂ ਬਾਅਦ ਤੁਹਾਡੇ।
ਲਿਆਓ ਫੜ ਕੇ ਲਿਆਓ ਵੀਰਾਂ, ਚਲੋ ਜਾਓ, ਹੁਣੇ ਹੀ ਲਿਆਓ। ਹੁਣ ਅਸਾਂ ਲੈਣ ਵਗ ਜਾਂਗੇ।
ਮਹਿੰਗੀ ਦਾਰੂ।
ਆ ਕੱਢ, ਆ ਕੱਢ ਢੋਲ ਨੰਗਲੀ ਵਗ ਜਾ।
ਅਸੀਂ ਤਾਂ 800 ਵਾਲੀ ਬੋਤਲ ਪਿਆਵਾਂਗੇ ਯਾਰ।
800 ਵਾਲੀ ਬੋਤਲ ਪਿਆਵਾਂਗੇ, ਤੁਸੀਂ ਪਿਆ ਦਿਓ 800 ਵਾਲੀ ਕੱਲ ਨੂੰ।
800 ਵਾਲੀ ਬਚਣੀ ਨਹੀਂ ਸਾਡੇ। ਬਚੂ ਕਿਵੇਂ 800 ਵਾਲੀ ਢਿੱਡ 'ਚ?
ਕਿਵੇਂ?
ਨਹੀਂ ਯਾਰ।
800 ਵਾਲੀ ਬਚਣੀ ਨਹੀਂ।
ਬਚੂਗੀ, ਆ ਕੁਰਸੀ ਤੇ ਲਾਉਣਾ ਸੀ, ਉਹ ਤਾਂ ਪੀਏਗਾ ਆਪਾਂ ਦਰਸ਼ਨ।
ਲਾਉਣਾ ਸੀਗਾ ਯਾਰ, ਇਹ ਸੱਕਣਾ ਹੀ ਰਹਿ ਗਿਆ ਕੰਮ।
ਇਹ ਤਾਂ ਹੀ ਲੰਘ ਜੂਗਾ।
ਇਹ ਤਾਂ ਅੱਗੇ ਲੜ ਗਿਆ।
ਕੱਲ ਨੂੰ ਲਾਵਾਂਗੇ।
ਕੱਲ ਨੂੰ ਨਹੀਂ, ਅੱਜ ਤਾਂ, ਅੱਜ ਅਸੀਂ ਦਰਸ਼ਨ ਨੂੰ ਕਹਿ ਦਈਏ।
ਕਰਾਂਗੇ।
ਅਸੀਂ।
ਅੱਜ ਯਾਰ ਜਿੰਨੇ ਬੰਦੇ ਤੁਹਾਡੇ ਲੱਗੇ ਅਸੀਂ ਉਹਨੂੰ ਪਿਆ ਦਿੰਦੇ ਆ, ਤੁਸੀਂ ਜਿੰਨੇ ਅਸੀਂ ਕੱਲ ਨੂੰ ਲੱਗਾਂਗੇ, ਤੁਸੀਂ ਸਾਨੂੰ ਪਿਆ ਦਿਓ ਬਸ।
ਅੱਜ ਤੂੰ ਉਹ ਨਹੀਂ ਅੱਧ ਵਿਚਾਲਾ ਇਹ ਕਰਾਤਾ ਨਾ ਤਾਂ ਤੂੰ ਖਿੱਚੇ, ਸਾਡੇ ਤਾਂ ਢੁੱਠੀਆਂ ਪਈ ਗਈਆਂ ਇੱਧਰ।
ਆ ਦੇਖ, ਆ ਤਾਂ ਵਿਚਾਲਾ ਕਰਾਤਾ, ਦੇਖ ਲੈ, ਸਪਰੇਅ ਕਰਾ ਦੇ।
ਕੱਲੀਆਂ ਬੈਲਟਾਂ ਹੀ ਕਸੀਆਂ।
ਲੈ। ਐਂ ਫਿਰ ਮੁੱਕਰ ਜਾਂਦੇ ਆ ਕੰਮ।
ਨਹੀਂ ਯਾਰ, ਫਿਰ ਦੱਸ ਦੇ ਹੁਣ, ਹੁਣ ਨਿਬੇੜ ਲੋ।
ਐ ਮੁੱਕਰਦੇ ਆ ਯਾਰ ਇਹ ਯਾਰ, ਸਪਰੇਅ ਕਰਾ ਕੇ ਯਾਰ।
ਨਿਬੇੜ ਲੋ।
ਅੱਜ ਯਾਰ ਅਸੀਂ ਪਿਆ ਦਿੰਦੇ ਆ, ਕੱਲ ਨੂੰ ਤੁਸੀਂ ਪਿਆ ਦਿਓ ਬਸ।
ਠੀਕ ਹੈ।
ਚੱਲ ਲਿਆਓ ਵੀਰਾਂ ਫੜ ਕੇ ਵਿੱਚ, ਚਲੋ ਜਾਓ।
ਨਹੀਂ ਯਾਰ, ਅਸੀਂ ਅੰਗਰੇਜ਼ੀ ਪਿਆਵਾਂਗੇ ਯਾਰ।
ਅੰਗਰੇਜ਼ੀ ਪੀਣੀ ਹੈ?
ਅੰਗਰੇਜ਼ੀ ਮੈਂ ਪੀ ਲੂੰ, ਮੇਰੇ ਕਿਹੜਾ ਅੜਦੀ ਹੈ।
ਪੀ ਲਈ।
ਚੱਲ ਠੀਕ ਹੈ।
ਚੱਲ ਫਿਰ, ਫਿਰ ਕੱਲ ਨੂੰ ਨਾ ਵੱਟ ਜਾ ਕਰੀਂ।
ਹਾਂ।
ਚੱਲ ਓਏ।
ਚੱਲ ਲਿਆ ਯਾਰ, ਫੜ ਲਿਆ। ਕਿਹੜੀ ਪੀਓਗੇ, ਕਿਹੜੀ ਦੱਸੋ?
ਲਿਆ, ਲਿਆ, ਕੋਈ ਮਰਜ਼ੀ ਲਿਆਓ।
ਜਿਹੜੀ ਮਰਜ਼ੀ ਲਿਆਓ।
ਅੰਗਰੇਜ਼ੀ?
ਹੈਂ?
ਮੈਂ ਤਾਂ ਲੱਗਦਾ ਰੰਬ ਲੈ ਗਏ ਜਾਂਦਾ, ਮੈਂ ਪੀ ਲੂੰ ਤੁਪਕਾ।
ਰੰਬ ਤੜਕੇ ਤੰਗ ਕਰੂ, ਪਾਈਪ ਨਹੀਂ ਖਿੱਚਣ ਦੇਣੀ ਰੰਬ ਨੇ।
ਰੰਬ ਨੇ ਤਾਂ ਮਾਰ ਤੇ।
ਓਏ ਪਈ ਨਹੀਂ ਬੱਚੀ ਤੇਰੇ ਕੋਲੇ ਓਏ?
ਆ ਪੀ ਕੇ ਆਇਆ ਸੀ, ਕਾਲਜਾ ਜਿਹਾ
ਤੇਰੇ ਕੋਲੇ ਬੱਚੀ ਗੇਲੀ ਤੋਂ ਅੱਜ ਲੈ ਲੈ ਧਾਰੀ।
ਗੇਲੀ ਦੇ ਤਾਂ ਦੇ ਦੇਣਗੇ, ਗੱਲ ਕਰ।
ਮੈਂ ਪੀਣੀ ਹੈ ਯਾਰ ਰੰਬ, ਕਿਵੇਂ ਜੀ ਹੁੰਦੀ ਹੈ?
ਮੈਂ ਤਾਂ ਮਾਰ ਹੀ ਦਿੱਤੇ ਰੰਬ ਨੇ ਤਾਂ।
ਓਏ ਖਿੱਚ ਲਾਂਗੇ ਤੜਕੇ, ਮਾਰਾਂਗੇ ਕੈਪਸੂਲ, ਆਪੇ ਮਰ ਜੂ ਘਰੂਟ ਸਰੀਰ।
ਦੋ ਦਿਨ ਹੋ ਗਏ ਉੱਥੇ।
ਦੋ ਦਿਨ ਤਾਂ ਹੋ ਗਏ, ਤੂੰ ਉੱਥੇ ਪੜਨ ਭੰਗੜਾ ਪਾਇਆ ਸੀ।
ਭੰਗੜਾ ਕਿਹੜਾ, ਉੱਥੇ ਢਿੱਡ 'ਚ ਮੁੱਕੀਆਂ ਦੇ ਕੇ
ਮੈਂ ਤਾਂ ਲੱਗਦਾ ਡਰੀ ਗਏ ਹੋਗੇ, ਬੱਕਰੀਆਂ ਸਾਡੀਆਂ ਨਾ ਲਾਹ ਦੇਣ। ਹੈਂ?
ਮੈਂ ਕਿਹਾ ਹੁਣ ਨਾ ਲੌਂਕ ਜਾਣ ਮਜਬੀ ਕਿਤੇ।
ਆਖਣਗੇ ਇਹਨਾਂ ਨੂੰ ਚਾਹੀਏ ਹੈ। ਉਹ ਪੂਰੇ ਸੌਖੇ ਨਾ।
ਕਰ ਲੈ ਉੱਥੇ ਕਰ ਦੇ।
ਘਰੇ ਲੈ ਕੇ ਜਾਊਂਗੇ।
ਓਏ ਗੱਲ ਕਰ ਫਿਰ।
ਕੀ?
ਪੀਓਗੇ ਹੱਥੋਂ?
ਤੇ ਹੋਰ ਹੁਣ।
ਤੇ ਕੱਲ ਨੂੰ?
ਕੱਲ ਨੂੰ ਪਿਆਵਾਂਗੇ।
ਦੋ ਬੀਅਰਾਂ ਲਿਆਉਣੀਆਂ।
ਦੋ, ਇੱਕ ਤੂੰ।
ਹੁਣ ਇਹਦੇ ਨਾਲ ਗੱਲ ਕਰ।
ਦੋ, ਇੱਕ ਤੂੰ ਲਿਆਈਂ, ਇੱਕ ਅਸੀਂ ਲਿਆਵਾਂਗੇ।
ਨਹੀਂ, ਆਏਂ ਨਹੀਂ ਯਾਰ, ਦੋ ਬੀਅਰਾਂ ਕੱਲ ਨੂੰ ਸੋਨੂੰ ਪਿਆਉਣੀਆਂ ਪੈਣਗੀਆਂ।
ਚਲੋ ਐਂ ਕਰੋ, ਅੱਜ ਕਰੋ ਨਾ, ਕੱਲ ਨੂੰ ਕਰ ਲਾਂਗੇ।
ਐਵੇਂ ਕੱਲ ਨੂੰ ਨਹੀਂ, ਅੱਜ ਫਿਰ ਇਹਦਾ ਜ਼ੋਰ ਲੱਗਿਆ।
ਕਿਹਦਾ?
ਇਹ ਦਰਸ਼ਨ ਦਾ।
ਮੈਂ ਜ਼ੋਰ ਤੁਹਾਨੂੰ ਕੀ ਆ, ਤੁਹਾਨੂੰ ਬਾਹਲੀ ਫਿਕਰ ਆ ਇਹਦੇ ਜ਼ੋਰ।
ਦਰਸ਼ਨ ਦਾ ਤਾਂ ਢਿੱਡ ਇਕੱਠਾ ਹੋ ਗਿਆ।
ਨਹੀਂ ਯਾਰ, ਅਸੀਂ ਤਾਂ ਅੱਜ ਪਿਆਵਾਂਗੇ, ਕੱਲ ਨੂੰ ਤੁਸੀਂ ਕਰ ਦਿਓ। ਕੱਲ ਨੂੰ ਨਹੀਂ, ਅਸੀਂ ਸਰੋਂ ਕੱਢ ਕੇ ਢੋਲ ਦੇਵਾਂਗੇ ਤੁਹਾਨੂੰ, ਤੁਹਾਡੇ ਸਿਰ ਪਾਰਟੀ ਹੋ ਜੂਗੀ।
ਪਰ ਮੈਨੂੰ ਫਿਰ
ਕਿਤੇ ਅੱਜ ਨਾ ਕਹਿੰਦਾ ਮੈਂ ਪੀਊਂਗਾ, ਉਹ ਲਿਆਊਗਾ ਕਿਹੜੀ?
ਨਾ ਬਈ, ਬਸ ਤਾਂ ਬੀਅਰ ਪੀਵਾਂਗੇ, ਕੱਲ ਨੂੰ ਸਪਰੇਅ ਨਹੀਂ ਕਰਾਉਣੀ ਅਸੀਂ ਤਾਂ।
ਬੀਅਰ ਚੱਲੂਗੀ।
ਬਸ ਫਿਰ ਠੀਕ ਹੈ, ਤਾਂ ਕੱਲ ਨੂੰ ਸਪਰੇਅ ਨਹੀਂ ਕਰਾਉਣੀ।
ਯਾਰ ਤੈਨੂੰ ਤਾਂ ਅਸੀਂ ਨਾਲ ਹੀ ਨਹੀਂ ਲਾਇਆ ਅੱਜ।
ਆਇਆ ਕਿਵੇਂ ਯਾਰ?
ਲੱਗਿਆ।
ਅਮਰੀਕੇ ਤੋਂ ਪਾਈਪਾਂ ਕੌਣ ਚੱਕ ਕੇ ਲਿਆ?
ਚੱਕੀ ਫਿਰਦਾ।
ਆਪਾਂ ਜੋੜ ਜੜਾਈਆਂ ਕਰਾ ਕੇ।
ਫੇਰ ਜੋੜ ਜੜਾਈ ਕਰਾ, ਇੱਥੇ ਤੇ ਤਾਂ ਬੈਲਟਾਂ ਬਲਦਾਈਆਂ।
ਓਏ ਐਂ ਤਾਂ ਹੁਣ
ਇੱਥੇ ਉੱਥੇ ਨਾ, ਨਾ, ਉਹ ਉੱਥੇ ਖੜਾ ਢੋਲੀ ਜਿੰਨਾ ਪਾਣੀ ਕੱਢੀ ਜਾਂਦਾ, ਗੰਦ ਲੈ ਕੇ ਆਏ।
ਸਾਰਾ ਢੋਲ।
ਦੱਸ ਫੇਰ ਆ ਭਰਿਆ ਪਿਆ ਐਂ ਲੈ ਜਾਂਦਾ।
ਫੇਰ ਵੀ ਸਾਡਾ 4 ਕਿੱਲੇ ਵਾਹਣ ਰਹਿ ਗਿਆ।
4 ਕਿੱਲੇ ਰਹਿ ਗਏ ਹਲੇ।
ਕਢਾਵਾਂਗੇ ਫਿਰ ਯਾਰ, ਅਸੀਂ ਕਿਹੜਾ ਭੱਜਣ ਲੱਗੇ ਆ?
ਕਿੱਥੇ ਭੱਜੇਗਾ ਯਾਰ, ਤੂੰ ਤਾਂ ਕਹਿੰਦਾ ਪਹਿਲਾਂ ਸਾਡਾ ਕੱਢਾ।
ਹੁਣ ਕੱਢ ਲੋ, ਹੁਣ ਕੱਢ ਲੋ, ਲੈ ਕੇ ਚੱਲੋ।
ਹੁਣ ਤਾਂ ਤੂੰ ਟਾਈਮ ਖਰਾਬ ਕਰਾਤਾ।
ਖਰਾਬ ਕਰਾਤਾ, ਸਕ੍ਰਿਪਟ ਹੀ ਬਣਾਈ ਜਾਂਦੇ।
5:15 ਤਾਂ ਹੋ ਗਏ ਯਾਰ।
5:15 ਹੋ ਗਏ।
ਆਏ ਹੁਣ।
ਤੂੰ ਕੱਲ ਨੂੰ ਲਿਆਏਂਗਾ ਤੂੰ?
ਹਾਂ।
ਕੱਲ ਨੂੰ।
ਲਿਆ ਦੂੰ ਕੋਈ।
ਬਾ ਠੀਕ ਹੈ, ਚੰਗਾ ਵੀ।
ਕੱਢ ਦੇ ਢੋਲ।
ਅੱਜ ਲਿਆ।
ਉੱਥੇ ਕੱਢ ਕੇ ਆਉਂਦੇ ਆ।
ਚੱਲ ਅੱਜ ਲਿਆ। ਚੱਲ ਆਪਾਂ ਉਹਦੇ ਟਰੈਕਟਰ ਦੀ ਬਾਈਕ ਚੱਲਾਂਗੇ। ਉਹ ਸਟਾਰਟ ਕਰਾ ਦੀ, ਸਾਹ ਵਾਲਾ ਨਾ ਰੱਖ।
ਹਾਂ, ਫਿਰ ਆਹ ਤਾਂ ਢੋਲ ਤਕੜਾ ਆਇਆ ਉਹਨੇ। ਚੰਗਾ ਬਾਈ, ਬਾਏ।